ਆਪਣਾ ਮੇਨ ਮਕਸਦ ਇਹੀ ਹੈ ਕਿ ਅਸੀਂ ਪਿੰਡਾਂ ਵਿੱਚ ਇੱਦਾਂ ਦੀ ਅਵੇਅਰਨੈਸ, ਇੱਦਾਂ ਦੀ ਜਾਗਰੂਕਤਾ ਫੈਲਾਈਏ। ਤੇ ਜਿਵੇਂ ਮੈਂ ਕਿਹਾ ਕਿ ਸਾਡਾ ਡਿਪਾਰਟਮੈਂਟ ਹੈ, ਉਹ ਯੂਥ ਨੂੰ ਹਮੇਸ਼ਾ ਅੱਗੇ ਰੱਖਦਾ, ਤੁਹਾਨੂੰ ਨੌਜਵਾਨ ਪੀੜ੍ਹੀ ਨੂੰ। ਮੈਨੂੰ ਵੀ ਬਹੁਤ ਚੰਗਾ ਲੱਗਦਾ ਜਦੋਂ ਮੈਂ ਵੱਧ ਤੋਂ ਵੱਧ ਨੌਜਵਾਨਾਂ ਨਾਲ ਰੂਬਰੂ ਹੁੰਦੀ ਆ। ਤੇ ਜਿਵੇਂ ਤੁਸੀਂ ਇਹ ਨਹੀਂ ਜਾਣਦੇ ਹੋਵੋਗੇ ਕਿ ਸਾਡੇ ਜਿਹੜੇ ਪਿੰਡ ਦੇ ਨੌਜਵਾਨ ਮੁੰਡੇ ਕੁੜੀਆਂ ਨੇ, ਜਿਨ੍ਹਾਂ ਦੀ ਉਮਰ ਪੰਦਰਾਂ ਤੋਂ ਪੈਂਤੀ ਸਾਲ ਹੈ, ਉਹਨਾਂ ਨੂੰ ਅਸੀਂ ਦਸ ਦਿਨਾਂ ਦਾ ਸ਼ਿਮਲਾ, ਕਾਂਗੜਾ, ਧਰਮਸ਼ਾਲਾ ਵਿਖੇ ਇੱਕ ਟੂਰ ਕਰਵਾਉਂਦੇ ਆ, ਜੋ ਬਿਲਕੁਲ ਫ੍ਰੀ ਹੁੰਦਾ ਹੈ। ਉਹਨਾਂ ਦਾ ਆਣਾ ਜਾਣਾ, ਰਹਿਣਾ, ਉੱਥੋਂ ਦਾ ਖਾਣਾ ਪੀਣਾ ਟੋਟਲੀ ਫ੍ਰੀ ਟੂਰ ਹੁੰਦਾ ਹੈ। ਬੱਚੇ ਉੱਥੇ ਦਾ ਕੁਛ ਕੁਛ ਨਾ ਕੁਛ ਸਿੱਖ ਕੇ ਆਉਂਦੇ ਨੇ। ਕੁੜੀਆਂ ਦੇ ਅਲੱਗ ਹੁੰਦੇ ਨੇ, ਮੁੰਡਿਆਂ ਦੇ ਅਲੱਗ ਕੈਂਪ ਹੁੰਦੇ ਨੇ। ਇਸ ਤੋਂ ਇਲਾਵਾ ਸਾਡੇ ਇੰਟਰ ਸਟੇਟ ਟੂਰ ਹੁੰਦੇ ਨੇ। ਪਿੱਛੇ ਜਿਹੇ ਅਸੀਂ ਬੱਚਿਆਂ ਨੂੰ ਗੋਆ ਵੀ ਘੁਮਾਇਆ ਸੀ, ਗੁਜਰਾਤ ਘੁਮਾਇਆ ਸੀ ਤੇ ਮਤਲਬ ਸਿੱਕਮ ਘੁਮਾਇਆ ਸੀ। ਇਹ ਫ੍ਰੀ ਟੂਰ ਹੁੰਦੇ ਨੇ। ਇਹਦੇ ਵਿੱਚ ਲੇਡੀਜ਼ ਵੀ ਜਾ ਸਕਦੀਆਂ ਨੇ ਜਿਨ੍ਹਾਂ ਦੀ ਉਮਰ ਪੰਦਰਾਂ ਤੋਂ ਪੈਂਤੀ ਆ, ਤੇ ਜੈਂਟਸ ਵੀ ਜਾ ਸਕਦੇ ਨੇ। ਇਹ ਫ੍ਰੀ ਹੁੰਦਾ ਬਿਲਕੁਲ। ਜਿਹੜੇ ਅੱਜ ਦੇ ਨੌਜਵਾਨ ਮੁੰਡੇ ਨੇ, ਨਹੀਂ ਕੰਮ ਕਰਦੇ, ਖੇਤੀਬਾੜੀ ਦਾ ਵੀ ਕੰਮ ਕਰਦੇ ਨੇ ਜਿਵੇਂ, ਉਹਨਾਂ ਲਈ ਅਸੀਂ ਵਰਕਸ਼ਾਪਾਂ ਵੀ ਲਵਾਉਂਦੇ ਹਾਂ। ਪਿੱਛੇ ਜਿਹੇ ਪੰਜ ਦਿਨਾਂ ਦੀ ਵਰਕਸ਼ਾਪ ਲਗਾਈ ਸੀਗੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ। ਇਹ ਵੀ ਫ੍ਰੀ ਹੁੰਦੀ ਹੈ। ਉੱਥੇ ਦਾ ਰਹਿਣਾ, ਪੰਜ ਦਿਨ ਉੱਥੇ ਤੁਸੀਂ ਸਟੇ ਕਰਨਾ ਹੁੰਦਾ ਹੈ, ਤੁਹਾਡੇ ਲੈਕਚਰ ਹੁੰਦੇ ਨੇ, ਤੁਹਾਡੀ ਮਤਲਬ ਪਰਸਨੈਲਿਟੀ ਨੂੰ ਡਿਵੈਲਪ ਕਰਨ ਲਈ ਤੁਹਾਡੇ ਕਿੱਤਾ ਮੁਖੀ ਕੋਰਸ ਹੁੰਦੇ ਨੇ। ਇਹ ਸਾਰਾ ਕੁਝ ਹੈ ਜਿਹੜਾ ਸਾਡਾ ਡਿਪਾਰਟਮੈਂਟ ਪ੍ਰੋਵਾਈਡ ਕਰਵਾਉਂਦਾ ਹੈ। ਤੇ ਮੈਂ ਬਹੁਤਾ ਸਮਾਂ ਨਹੀਂ ਲਵਾਂਗੀ ਤੇ ਮੈਂ ਆਪਣੀ ਅੱਜ ਦੀ ਟੀਮ ਸਰਫਰੋਸ਼ ਨੂੰ ਸਟੇਜ ਤੇ ਬੁਲਾਉਂਗੀ ਤੇ ਆਪਣਾ ਨਾਟਕ ਸ਼ੁਰੂ ਕਰਨ। ਆਜੋ, ਸਭ ਤੋਂ ਪਹਿਲਾਂ ਡਾਲੀ ਜੀ ਤੁਹਾਡੇ ਨਾਲ ਕੁਝ ਸ਼ਬਦ ਸਾਂਝੇ ਕਰਨਗੇ, ਫਿਰ ਆਪਾਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਅੱਛਾ, ਉਹ ਫਾਦਰ ਸਾਹਿਬ ਕਹਿ ਰਹੇ ਨੇ ਸਾਡਾ ਭੰਗਾਲਾ ਪਿੰਡ ਹੈ ਨਾ, ਉੱਥੇ ਵੀ ਅਸੀਂ ਏਦਾਂ ਦਾ ਅਵੇਅਰਨੈਸ ਪ੍ਰੋਗਰਾਮ ਕੀਤਾ। ਤਾਂ ਅੱਜ ਮਤਲਬ ਇਹਨਾਂ ਦੇ ਕਹਿਣ ਤੇ ਹੀ ਸਾਡੇ ਇੱਥੇ ਸੈਫਲਪੁਰ ਵਿਖੇ ਕਲੱਬ ਸਥਾਪਿਤ ਹੋਣ ਕਰਕੇ ਅੱਜ ਅਸੀਂ ਇੱਥੇ ਪ੍ਰੋਗਰਾਮ ਕਰ ਰਹੇ ਹਾਂ ਤੇ ਬਹੁਤ ਵਧੀਆ ਲੱਗ ਰਿਹਾ ਹੈ। ਤੇ ਧੰਨਵਾਦ ਕਰਦੀ ਹਾਂ ਮੈਂ ਨਰਿੰਦਰ ਜੀ ਦਾ, ਜਿਨ੍ਹਾਂ ਨੇ ਇੱਕ ਸ਼ਾਰਟ ਨੋਟ ਤੇ ਇਹ ਪੋਸੀਬਲ ਜਿੱਦਾਂ ਹੋ ਸਕਿਆ ਪਿੰਡ ਦੇ ਲੋਕਾਂ ਨੂੰ, ਗ੍ਰਾਮ ਪੰਚਾਇਤ ਨੇ ਤੁਹਾਨੂੰ ਇਕੱਠਾ ਕੀਤਾ। Thank you. ਹਾਂਜੀ ਡਾਲੀ ਜੀ।
ਸਭ ਤੋਂ ਪਹਿਲਾਂ ਬਈ ਸਤਿ ਸ਼੍ਰੀ ਅਕਾਲ ਸਾਡੀ ਟੀਮ ਵੱਲੋਂ, ਟੀਮ ਸਰਫਰੋਸ਼ ਰੰਗਮੰਚ ਵੱਲੋਂ, ਤੇ ਬਹੁਤ ਬਹੁਤ ਸ਼ੁਕਰੀਆ ਦਾ ਯੁਵਕ ਸੇਵਾਵਾਂ ਡਿਪਾਰਟਮੈਂਟ ਦਾ, ਜਿਨ੍ਹਾਂ ਦੇ ਥਰੂ ਅਸੀਂ ਅੱਜ ਇੱਥੇ ਨਾਟਕ ਪੇਸ਼ ਕਰਨ ਆਏ ਹਾਂ। ਸਭ ਤੋਂ ਪਹਿਲਾਂ ਦੋ ਤਿੰਨ ਗੱਲਾਂ ਸਾਡੀ ਟੀਮ ਬਾਰੇ। ਟੀਮ ਸਰਫਰੋਸ਼ ਰੰਗਮੰਚ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅਸੀਂ ਬਹੁਤ ਸਾਰੇ ਵਿਸ਼ਿਆਂ ਨੂੰ ਲੈ ਕੇ ਜੋ ਨਾਟਕ ਹੈ ਉਹ ਕਰਦੇ ਹੀ ਆਏ ਹਾਂ, ਚਾਹੇ ਵਿਸ਼ੇ ਵੱਖੋ ਵੱਖਰੇ ਰਹੇ ਨੇ, ਚਾਹੇ ਉਹ ਆਧੁਨਿਕ ਖੇਤੀ ਤੇ ਹੋਵੇ, ਵਾਤਾਵਰਨ ਦੀ ਸਾਂਭ ਸੰਭਾਲ ਤੇ ਹੋਵੇ, ਬਜ਼ੁਰਗਾਂ ਦੀ ਸਾਂਭ ਸੰਭਾਲ ਤੇ ਹੋਵੇ, ਏਡਜ਼ ਦੀ ਜਾਗਰੂਕਤਾ ਤੇ ਹੋਵੇ, ਜਾਂ ਫਿਰ ਵਾਤਾਵਰਨ ਦੀ ਸਾਂਭ ਸੰਭਾਲ, ਇੱਦਾਂ ਦੇ ਸਾਰੇ ਵਿਸ਼ਿਆਂ ਨੂੰ ਸਾਡੀ ਟੀਮ ਹੈ ਜਿਹੜੀ ਕਵਰ ਕਰਦੀ ਆਈ ਹੈ। ਤੇ ਸਾਡੀ ਟੀਮ ਬਾਰੇ ਪੂਰਨ ਤੌਰ ਤੇ ਜਾਣਕਾਰੀ ਜੇ ਤੁਸੀਂ ਗੂਗਲ ਉੱਤੇ ਸਰਚ ਕਰੋਗੇ ਤਾਂ ਤੁਹਾਡੇ ਅੱਗੇ ਸਾਡੀ ਟੀਮ ਦੀ ਜਾਣਕਾਰੀ ਜਿਹੜੀ ਉਹ ਆ ਜਾਊਗੀ। ਤੇ ਹੁਣ ਗੱਲ ਕਰਦੇ ਜੀ ਆਪਾਂ ਅੱਜ ਦੇ ਨਾਟਕ ਦੀ। ਅੱਜ ਦਾ ਨਾਟਕ ਦਾ ਨਾਮ ਹੈ ਜੀ ਸਾਡੇ ਦਾ ਕੋਈ ਜਿਉਂਦਾ ਹੀ ਨਹੀਂ ਬਚਿਆ। ਕੋਈ ਜਿਉਂਦਾ ਹੀ ਨਹੀਂ ਬਚਿਆ। ਇਸ ਨਾਟਕ ਤੋਂ ਪਹਿਲਾਂ ਅਸੀਂ ਵੀਹ ਪੱਚੀ ਨਾਟਕ ਇਹ ਹੋਰ ਕਰ ਚੁੱਕੇ ਹਾਂ ਤੇ ਉਮੀਦ ਕਰਾਂ ਉਮੀਦ ਕਰਦੇ ਹਾਂ ਕਿ ਨਾਟਕ ਤੁਹਾਨੂੰ ਚੰਗਾ ਲੱਗਿਆ ਹੋਊਗਾ। ਵੈਸੇ ਤਾਂ ਬੱਚੇ ਥੋੜੇ ਨੇ ਉਰੇ, ਪਰ ਫਿਰ ਵੀ ਬੇਨਤੀ ਬੱਚਿਆਂ ਨੂੰ ਵੀ ਨਾਟਕ ਚੱਲਦੇ ਸਮੇਂ ਜੋ ਆਪਸੀ ਗੱਲਬਾਤ ਨਾ ਕਰਿਓ, ਠੀਕ ਹੈ ਜੀ। ਤੇ ਹੁਣ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਨਾਟਕ ਦੀ ਸ਼ੁਰੂਆਤ ਕਰਦੇ ਹਾਂ। ਰਾਜੂ, ਫਲੈਸ਼ ਬੰਦ ਕਰ ਦੀ ਆਪਣੀ। ਵਿਸ਼ਾਲ, ਟੀਮ ਰੈਡੀ ਹੈ?
ਤੇ ਇੱਕ ਕਿਰਪਾ ਕਰਕੇ ਬੇਨਤੀ ਹੈ ਕਿ ਜਦੋਂ ਵੀ ਨਾਟਕ ਸ਼ੁਰੂ ਹੋਊਗਾ, ਪਲੀਜ਼ ਤੁਸੀਂ ਇਹਦੇ ਨਾਟਕ ਨਾਲ ਜੁੜੇ ਰਹੋ ਤੇ ਆਪਣੇ ਜਿਹੜੇ ਫੋਨ ਨੇ ਸਾਇਲੈਂਟ ਤੇ ਲਗਾ ਲਓ, ਮਤਲਬ ਕਿ ਡਿਸਟਰਬੈਂਸ ਨਾ ਹੋਵੇ। ਨਾਟਕ ਬਹੁਤ ਵਧੀਆ ਹੈ, ਤੁਹਾਡਾ ਲਿੰਕ ਲਾਸਟ ਤੱਕ ਬਣਿਆ ਰਹੇਗਾ।
ਤੇ ਬਹੁਤ ਬਹੁਤ ਸ਼ੁਕਰੀਆ ਮੈਮ ਸੁਮਨ ਦਾ, ਜਿਨ੍ਹਾਂ ਨੇ ਸਾਡੇ ਸਾਨੂੰ ਇੰਟਰੋਡਿਊਸ ਕਰਵਾਇਆ ਤੁਹਾਡੇ ਨਾਲ। ਤੇ ਬਹੁਤ ਬਹੁਤ ਸ਼ੁਕਰੀਆ ਪਿੰਡ ਵਾਲਿਆਂ ਦਾ, ਪਿੰਡ ਸੈਫਲਪੁਰ ਦੇ ਸਾਰੇ ਸੱਜਣਾਂ ਦਾ, ਪਹੁੰਚੇ ਹੋਏ ਸਾਰੇ ਦਰਸ਼ਕਾਂ ਦਾ ਤੇ ਪ੍ਰਧਾਨ ਸਾਹਿਬ ਦਾ, ਸਮੂਹ ਪੰਚਾਇਤ ਦਾ। ਤੇ ਸਿਆਣੇ ਕਹਿੰਦੇ ਨੇ ਕਿ ਜਿਹੜੇ ਕਲਾਕਾਰ ਨੇ ਆਪਣੀਆਂ ਗੱਲਾਂ ਨੂੰ ਆਪਣੀ ਕਲਾ ਦੇ ਰਾਹੀਂ ਕਹਿ ਜਾਇਆ ਕਰਦੇ ਨੇ। ਇਸੇ ਲਈ ਅਸੀਂ ਵੀ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਣੇ ਨਾਟਕ ਦੀ ਸ਼ੁਰੂਆਤ ਕਰਦੇ ਹਾਂ। ਸੋ ਹਾਜ਼ਰੀਨ, ਪੇਸ਼ ਹੈ ਸਰਫਰੋਸ਼ ਰੰਗਮੰਚ ਦੀ ਬਿਹਤਰੀਨ ਰਚਨਾ ਕੋਈ ਜਿਉਂਦਾ ਹੀ ਨਹੀਂ ਬਚਿਆ।
ਲਾਲਾ ਜੀ, ਤੁਸੀਂ ਤਾਂ ਮੂੰਹ ਮਿੱਠਾ ਕਰ
ਉਹ ਬੱਲੇ ਬੱਲੇ ਲਾਣੇਦਾਰਾ, ਉਹ ਮੁਬਾਰਕਾਂ ਹੋ ਗਈਆਂ ਫਿਰ।
ਓਏ ਲਾਲਾ ਜੀ, ਤੁਹਾਨੂੰ ਵੀ ਦੁੱਗਣੀਆਂ ਮੁਬਾਰਕਾਂ।
ਉਹ ਆਖਰ ਤੇਰੀ ਵੀ ਸੁਣੇ ਲਈ ਰੱਬ ਨੇ। ਹਾਂ, ਉਹ ਚੰਗਾ ਬੈਨੇ ਆਪਾਂ ਸ਼ਾਮਾਂ ਨੂੰ।
ਵਾਹ, ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ। ਉਹ ਚੱਲੋ ਤੁਸੀਂ।
ਉਹ ਹਾਂ, ਕੰਮ ਕਰਨੇ ਪਤਾ ਤਾਂ ਹੈ ਤੈਨੂੰ।
ਹਾਂ, ਉਹ ਟਾਈਮ ਨਾਲ ਆ ਜਾਓ ਫਿਰ।
ਹਾਂ, ਚੰਗਾ ਫਿਰ ਮਿਲਦੇ ਆ ਸ਼ਾਮ ਨੂੰ, ਧਿਆਨ ਰੱਖੀ। ਹਾਂ।
ਕੁਝ ਐਸੇ ਤਰ੍ਹਾਂ ਦੀਆਂ ਰੌਣਕਾਂ ਤੇ ਖੁਸ਼ੀਆਂ ਹੁੰਦੀਆਂ ਨੇ ਉਹਨਾਂ ਘਰਾਂ ਦੇ ਵਿੱਚ ਜਿਨ੍ਹਾਂ ਘਰਾਂ ਦੇ ਵਿੱਚ ਇੱਕ ਨਿੱਕਾ ਜਿਹਾ ਜੀ ਜਨਮ ਲੈਂਦਾ, ਤੇ ਖੁਸ਼ੀਆਂ ਤੇ ਰੌਣਕਾਂ ਹੋਰ ਦੁੱਗਣੀਆਂ ਹੋ ਜਾਂਦੀਆਂ ਨੇ ਜਦੋਂ ਜੀ ਇੱਕ ਪੁੱਤ ਹੁੰਦਾ। ਮੇਰੇ ਘਰੇ ਮੇਰੇ ਘਰੇ ਵੀ ਇਸੇ ਤਰ੍ਹਾਂ ਦੀਆਂ ਰੌਣਕਾਂ ਤੇ ਖੁਸ਼ੀਆਂ ਸੀ ਜਦੋਂ।
ਮੇਰੇ ਘਰੇ ਮੇਰੇ ਪੁੱਤ ਨੇ ਜਨਮ ਲਿਆ, ਉਦੋਂ ਮੈਂ ਬਹੁਤ ਖੁਸ਼ ਸੀ। ਮੈਂ ਇੰਨਾ ਜ਼ਿਆਦਾ ਖੁਸ਼ ਸੀ, ਮੈਂ ਪੂਰੇ ਪਿੰਡ ਦੇ ਵਿੱਚ ਪਤਾਸੇ ਤੇ ਗੁੜ ਦੀ ਭੇਲੀ ਵੰਡੀ ਸੀ। ਬਹੁਤ ਖੁਸ਼ ਸੀ ਜੀ ਮੈਂ। ਮੇਰੀ ਧੀ ਕਰਮਜੀਤ ਤੇ ਮੇਰੀ ਘਰ ਵਾਲੀ ਨੇ ਸੁੱਖਾ ਮੰਗ ਕੇ ਲਿਆ ਸੀ ਮੇਰਾ ਪੁੱਤ। ਬੜਾ ਲਾਡਲਾ ਜੀ ਮੇਰਾ ਪੁੱਤ। ਉਹਨਾਂ ਨੇ ਉਹਦਾ ਨਾਂ ਲਾਡਾ ਨਾਲੇ ਕੁਲਤਾਰ ਰੱਖਿਆ ਆ ਤੇ ਅਸੀਂ ਪਿਆਰ ਨਾਲ ਉਹਨੂੰ ਤਾਰੀ ਕਹਿੰਦੇ ਆ। ਬੜਾ ਬੜਾ ਲਾਡਲਾ ਜੀ ਮੇਰਾ। ਪਰ ਇੱਕ ਦਿਨ ਇੱਕ ਦਿਨ ਅਚਾਨਕ ਇਹੋ ਜਿਹਾ ਹੋਇਆ, ਸਾਡੇ ਹੱਸਦੇ ਖੇਡਦੇ ਵਿਹੜੇ ਨੂੰ ਕਿਸੇ ਦੀ ਨਜ਼ਰ ਲੱਗੀ ਤੇ ਸਾਰੇ ਰੱਬ ਤੋਂ ਸਾਡੀਆਂ ਖੁਸ਼ੀਆਂ ਬਹੁਤਾ ਚਿਰ ਜਰੀਆਂ ਨਾ ਗਈਆਂ। ਜਦੋਂ ਜਦੋਂ ਮੇਰਾ ਤਾਰੀ ਚਾਰ ਕੁ ਵਰਿਆਂ ਦਾ ਹੋਇਆ, ਉਸ ਦੀ ਮਾਂ ਦੀ ਮੌਤ ਇੱਕ ਕੈਂਸਰ ਨਾਂ ਦੀ ਨਾਮੁਰਾਦ ਬਿਮਾਰੀ ਕਾਰਨ ਹੋ ਗਈ। ਕਿਤੇ ਤੁਰ ਗਈ। ਬੜੇ ਬੜੇ ਸੁਪਨੇ ਸੀ ਉਹਦੇ, ਬੜੇ ਚਾਅ ਸੀ ਉਹਦੇ। ਉਹਦੇ ਉਹਦੇ ਆਖਰੀ ਬੋਲ ਸੀ ਕਿ
ਤਾਰੀ ਦੇ ਬਾਪੂ, ਉਦਾਸ ਨਾ ਹੋਵੋ। ਤੁਸੀਂ ਇਹ ਸੋਚੋ ਕਿ ਮੈਂ ਤੁਹਾਨੂੰ ਆਖਰੀ ਵਾਰੀ ਅਲਵਿਦਾ ਕਹਿ ਸਕਦੀ ਹਾਂ। ਤੁਹਾਨੂੰ ਪਤਾ ਹੈ, ਮੇਰੀ ਇੱਕੋ ਇੱਕ ਰੀਝ ਸੀ ਕਿ ਮੈਂ ਆਪਣੀ ਧੀ ਤੇ ਪੁੱਤ ਨੂੰ ਰੀਝਾਂ ਨਾਲ ਵਿਆਹਾਂ, ਪਰ ਸ਼ਾਇਦ ਰੱਬ ਨੂੰ ਇਹ ਮਨਜ਼ੂਰ ਨਹੀਂ ਸੀ। ਮੇਰੀ ਆਖਰੀ ਇੱਛਾ ਇਹੋ ਹੀ ਹੈ ਕਿ ਮੇਰੇ ਤਾਰੀ ਪੁੱਤ ਨੂੰ ਕਿਸੇ ਵੀ ਚੀਜ਼ ਦੀ ਕਮੀ ਨਾ ਆਉਣ ਦਿਓ, ਕਮੀ ਨਾ ਆਉਣ ਦਿਓ।
ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਓ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ ਚ ਮੋੜਨਾ ਏ ਮੈਂ।
ਆਰੀ ਮੇਰੇ ਆੜੀ, ਉਹ ਤਾਂ ਸੌਰੀ, ਉਹ ਰੋਈ ਕਿਉਂ ਜਾਂਦਾ?
ਮੈਂ ਰੋ ਥੋੜੀ ਰਿਹਾ।
ਹਾਂ।
ਉਹ ਇਹ ਤਾਂ ਅੱਖ 'ਚ ਮੱਖੀ ਪੈ ਗਈ।
ਹੈ, ਮੱਛੀ ਪੈ ਗਈ?
ਉਹ ਮੱਛੀ ਨਹੀਂ ਓਏ, ਮੱਖੀ ਪੈ ਗਈ।
ਹਾਂ। ਉਹ ਆਲੇ ਤੈਨੂੰ ਬਾਜ਼ਾਰ ਘੁਮਾ ਕੇ ਲਿਆਵਾਂ।
ਯਾਰ ਮਨ ਨਹੀਂ ਹੈਗਾ।
ਕਹਿੰਦਾ ਮੰਨ ਲਈ, ਉਹ ਤੈਨੂੰ ਬਰਗਰ ਖਵਾ ਕੇ ਲਿਆਉਣਾ, ਮੇਰੇ ਯਾਰ ਨੇ ਨਵੀਂ ਬਰਗਰ ਵਾਲੀ ਦੁਕਾਨ ਖੋਲੀ ਆ।
ਬਰਗਰ ਖਵਾਏਗਾ?
ਹਾਂ।
ਆੜੀ ਹੈ ਤੇਰਾ।
ਓਏ ਆਪਣਾ ਤਾਂ ਖਾਸ ਮਿੱਤਰ ਹੈ, ਆਪਾਂ ਨੂੰ ਤਾਂ ਟਿੱਕੀਆਂ ਵੀ ਦੋ ਖਾ ਕੇ ਦਊ।
ਕਿੰਨੀਆਂ ਟਿੱਕੀਆਂ?
ਦੋ ਟਿੱਕੀਆਂ।
ਦੋ ਟਿੱਕੀਆਂ?
ਹਾਂ।
ਤੂੰ ਤਾਂ ਜਾਣਾ ਬਣਦਾ ਹੈ।
ਹਾਂ, ਨਾਲੇ ਬੀਰ। ਹੈ ਯਾਰ ਉਹ ਬੀਅਰ ਪੀਣੀ ਆ।
ਕੀ ਕੀ ਕਹੀ ਹੈ ਨਾ? ਕੀ? ਉਹ ਚੁੱਪ ਕਰ।
ਬਾਪੂ ਅੰਦਰ ਹੀ ਆ।
ਪਹਿਲਾਂ ਦੱਸਣਾ ਓਏ।
ਹਾਂ, ਸੁਣ ਲਿਆ ਨਾ ਤੂੰ ਬਾਪਾ ਨੂੰ। ਬੀਅਰ ਨਹੀਂ, ਆਪਾਂ ਫਰੂਟ ਬੀਅਰ ਪੀ ਲੈਂਦੇ ਆ।
ਫਰੂਟ ਵੀ ਨੂੰ ਤੂੰ ਬੱਚਾ।
ਉਹ ਹੈਲੋ, ਬੱਚਾ ਨਹੀਂ ਹੈਗਾ ਮੈਂ।
ਹਾਂ, ਹੈਗਾ ਹੈਗਾ, ਕੋਈ ਨਹੀਂ ਹੈਗਾ।
ਇਸ ਵਾਰ ਦਸਵੀਂ ਪਾਸ ਹੋ ਗਈ ਮੇਰੀ, ਮੈਂ ਹੁਣ ਗਿਆਰਵੀਂ ਚ ਹੋ ਗਿਆ, ਮੈਂ ਹੋ ਗਿਆ ਵੱਡਾ।
ਹਾਂ, ਉਹ ਠੀਕ ਹੈ।
ਬੀਅਰ ਹੀ ਪੀਊਂਗਾ ਤਾਂ।
ਉਹ ਕਿੰਨੇ ਪੈਸੇ ਨੇ ਤੇਰੇ ਕੋਲ?
ਹਾਂ, ਪੈਸੇ ਤੇਰੇ ਕੋਲ ਕਿੰਨੇ ਆ?
ਮੇਰੇ ਕੋਲ ਤਾਂ ਇੱਕ ਸੌ ਸੱਠ ਰੁਪਏ ਆ।
ਇੱਕ ਸੌ ਸੱਠ ਰੁਪਏ।
ਹਾਂ ਹਾਂ, ਸੌ ਤੂੰ ਫੜ ਲੈ ਤੇ ਮੈਂ ਛੇਤੀ ਆ ਜੀ।
ਸੌ ਰੁਪਏ ਮੈਂ ਫੜ ਲੈਣਾ ਬਾਪੂ ਤੋਂ। ਚੱਲ ਜਾ, ਮੋਟਰਸਾਈਕਲ ਸਟਾਰਟ ਕਰ, ਮੈਂ ਆ ਗਿਆ। ਬਾਪੂ, ਓ ਬਾਪੂ, ਬਾਪੂ ਸੁਣਦਾ ਨਹੀਂ ਪਿਆ। ਬਾਪੂ,
ਇਹ ਤੇ
ਉਹ ਬਾਪੂ, ਤੂੰ ਤਾਂ ਡਰਾ ਦਿੱਤਾ।
ਆ ਮੇਰਾ ਤਾਰੀ ਪੁੱਤ, ਉਹ ਆ ਗਿਆ ਮੇਰਾ ਪੁੱਤ ਸਕੂਲੋਂ।
ਹੋਰ ਬਾਪੂ ਠੀਕ ਆ? ਹਾਂ, ਮੈਂ ਤਾਂ ਆ ਗਿਆ।
ਉਹ ਕਿਵੇਂ ਰਹੀਆਂ ਮੇਰੇ ਪੁੱਤ ਦੀਆਂ ਖੇਡਾਂ?
ਗੱਡਾ ਪੂਰੀ ਹੈ, ਟੌਪ ਕਲਾਸ।
ਆ
ਕੱਲ ਨੂੰ ਸਨਮਾਨਿਤ ਕਰਨਾ।
ਉਹ ਬੱਲੇ ਬੱਲੇ, ਫਸਟ ਆਇਆ ਮੇਰਾ ਪੁੱਤ ਹੈ।
ਹਾਂ ਮੈਂ ਹਾਂ, ਮੈਡਲ ਦੇਣਗੇ ਮੈਨੂੰ ਉਹ।
ਆ ਮੇਰਾ ਸ਼ੇਰ ਪੁੱਤ ਆ ਜਾ। ਹੈਂ?
ਤੇ ਮੈਨੂੰ ਸੌ ਰੁਪਏ ਦੇ ਦਿਓ।
ਹੈਂ? ਉਹ ਤੂੰ ਸੌ ਰੁਪਇਆ ਕਿਆ ਕਰਨਾ ਪੁੱਤ? ਹੈਂ?
ਉਹ ਮੈਨੂੰ ਚਾਹੀਦਾ, ਸੌ ਰੁਪਏ ਦੇ ਦਿਓ, ਮੈਂ ਬਰ- ਬਾਜ਼ਾਰ ਜਾਣਾ ਬਰਗਰ ਖਾਣ ਨੂੰ।
ਓਏ ਪੁੱਤ, ਉਹ ਬਾਹਰ ਦਾ ਨਹੀਂ ਖਾਈਦਾ ਹੁੰਦਾ, ਆਏ ਨਾ ਬਿਮਾਰ ਹੋ ਜੀ। ਆ ਰੋਟੀਆਂ ਲਾਉਂਦਾ ਬਾਪੂ।
ਉਹ ਨਹੀਂ, ਉਹ ਯਾਰ ਬਾਪੂ, ਆਹ ਗੱਲ ਸੁਣੋ, ਮੈਂ ਜਾਊਂਗਾ, ਮੈਂ ਬਰਗਰ ਖਾਊਂਗਾ, ਮੇਰਾ ਢਿੱਡ ਭਰ ਜਾਣਾ, ਮੈਨੂੰ ਰੋਟੀਆਂ ਦੀ ਭੁੱਖ ਨਹੀਂ ਹੈਗੀ।
ਹਾਂ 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 ਹਾਂ। ਓਏ ਨਾ ਪੁੱਤ, ਆ ਬਾਪੂ ਰੋਟੀ ਲਾਉਂਦਾ, ਆ ਜਾ ਆ ਜਾ, ਆ ਜਾ।
ਉਹ ਨਹੀਂ ਨਹੀਂ, ਮੈਂ ਨਹੀਂ, ਮੈਂ ਬਰਗਰ ਖਾਣਾ।
ਉਹ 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 ਨਾ ਪੁੱਤ, ਜਿੱਦ ਨਹੀਂ ਕਰਦੇ, ਆ ਜਾ ਆ ਉਹ ਆ ਜਾ।
ਮੈਂ ਨਹੀਂ, ਮੈਂ ਬਰਗਰ ਖਾਣਾ, ਬਰਗਰ ਖਾਣਾ, ਬਰਗਰ ਖਾਣਾ, ਬਰਗਰ ਖਾਣਾ, ਮੈਂ ਬਰਗਰ ਹੀ ਖਾਣਾ।
ਆ ਦੇਖ ਲੈ ਜਸਵੰਤ ਕਰੇ ਆ ਦੇਖਦੀ ਆ ਤੂੰ। ਆ ਮੇਰੇ ਲਾਡ ਪਿਆਰ ਨੇ ਮੇਰੀ ਕਾਟੋ ਜੀ ਵਿਗਾੜ ਕੇ ਰੱਖਤੀ। ਉਹ ਪੁੱਤ, ਐ ਕਰ, ਉਹ ਕੱਲ੍ਹ ਨੂੰ ਵਗ ਜੀ। ਉਹ ਪੁੱਤ, ਬੜਾ ਟਾਈਮ ਹੋ ਗਿਆ, ਕੱਲ੍ਹ ਨੂੰ ਵਗ ਜੀ ਮੇਰਾ ਸ਼ੇਰ। ਹਾਂ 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 ਹਾਂ।
ਟਾਈਮ ਕਿੰਨਾ ਹੋ ਗਿਆ? ਛੇ ਤਾਂ ਵੱਜੇ ਆ, ਬਸ ਪੰਦਰਾਂ ਮਿੰਟ 'ਚ ਜਾਣਾ, ਅੱਧਾ ਘੰਟਾ ਜਾ ਜਾਣਾ।
ਓਏ ਆਉਣ ਲੱਗਿਆ ਅੱਧਾ ਘੰਟਾ ਕਾਹਤੋਂ?
ਉਹ ਬਰਗਰ ਖਾ ਕੇ ਢਿੱਡ ਭਾਰੀ ਹੋ ਜਾਂਦਾ, ਹੌਲੀ ਹੌਲੀ ਆਊਗਾ ਤੁਰ ਕੇ।
ਓ ਹੈ ਟਿਚਰਾ ਕਰਦਾ ਬਾਪੂ ਨੂੰ।
ਬਾਪੂ, ਮੈਨੂੰ ਦੋ ਪੈਸੇ, ਮੈਂ ਜਾਣਾ, ਕਾਹਲੀ ਆ ਮੈਨੂੰ।
ਉਹ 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 ਪੁੱਤ, ਐ ਕਰ, ਦੋ ਸੌ ਰੁਪਿਆ ਅੰਦਰੋਂ ਲੈ ਜੀ। ਹੈ, ਉਹ ਮੈਂ ਤਾਂ ਚੱਕਣੇ ਭੁੱਲ ਗਿਆ ਪੁੱਤ, ਕੋਈ ਗੱਲ ਨਹੀਂ ਹੈ, ਅੰਦਰੋਂ ਲੈ ਜੀ।
ਮੈਂ ਪਹਿਲਾਂ ਲੈ ਕੇ ਆਇਆ।
ਉਹ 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 ਦੇਖ ਲੈ, ਇਹ ਖਾਣ ਪੀਣ ਦਾ ਨਿਆਣਿਆਂ ਨੂੰ ਇੰਨਾ ਰਹਿੰਦਾ ਕਿ ਜਦੇ ਕਹਿ ਦਿੰਦੇ ਨੇ ਬਾਪੂ ਇੰਨੇ ਦੇ ਦੇ, ਇੰਨੇ ਦੇ। ਹੈਂ?
ਉਹ thank you ਬਾਪੂ ਦੋ ਸੌ ਦੇਣ ਲਈ, ਮੈਂ ਤਾਂ ਸੌ ਹੀ ਮੰਗਿਆ ਸੀ।
ਉਹ ਉਹ ਪੁੱਤ ਹੈ ਕਰੀ ਨਾ ਫਿਰ ਸੌ ਰੁਪਿਆ ਮੇਰੇ ਫੋਨ 'ਚ ਪਵਾ ਦੀ। ਹੈਂ?
ਅੱਛਾ ਠੀਕ ਆ, ਪਾ ਦੂੰਗਾ।
ਨਾ
ਮਿਲਣ ਲੱਗਿਆ ਦੋ ਸੌ ਰੁਪਏ ਮੈਨੂੰ ਦਿੱਤਾ।
ਉਹ ਨਾ ਪੁੱਤ, ਉਹ ਫੋਨ ਆਏ ਤਾਂ ਇਹਦਾ ਪਤਾ ਨਹੀਂ ਲੱਗਦਾ, ਉਹ ਪਤਾ ਨਹੀਂ ਕੋਈ ਬੀਬੀ ਜੀ ਬੋਲੀ ਜਾਂਦੀ ਹੁੰਦੀ, ਮੇਰੇ ਤਾਂ ਪੱਲੇ ਹੀ ਨਹੀਂ ਪੈਂਦਾ।
ਕੋਈ ਨਹੀਂ ਬਾਪੂ, ਮੈਂ ਪਵਾ ਦੇਣੇ ਆ।
ਉਹ ਉਹ- ਉਹ ਮੇਰੀ ਗੱਲ ਤਾਂ ਸੁਣ ਲੈ, ਉਹ ਇੰਨੀ ਵੀ ਕੀ ਕਾਹਲੀ ਪੁੱਤ ਜਾਣਦੀ ਹੈ। ਉਹ ਐ ਦੱਸ ਓਏ, ਕਰਮਜੀਤ ਦਾ ਫੋਨ ਆਇਆ ਸੀ ਪੁੱਤ, ਹੈ?
ਉਹ ਹਾਂ, ਭੈਣ ਦਾ ਫੋਨ ਵੀ ਆਇਆ ਸੀ।
ਉਹ ਕਿਆ ਕਿਆ ਕਹਿੰਦੀ ਸੀ?
ਮੈਂ ਆ ਕੇ ਗੱਲ ਕਰਨਾ ਬਾਪੂ ਜੀ ਦਾ ਮੈਨੂੰ।
ਉਹ ਉਹ ਮੇਰੀ ਉਹ ਮੇਰੀ ਉਹ ਮੇਰੀ ਚਲਾ ਗਿਆ ਹੈ ਵੀ ਬਾਪੂ ਦੀ ਗੱਲ ਤਾਂ ਸੁਣ ਜਿਆ ਕਰ ਪੂਰੀ। ਜੇ ਕਰਮਜੀਤ ਨਾਲ ਗੱਲ ਕਰਾ ਦਿੰਦਾ ਹੈ, ਕਿਆ ਹੋ ਜਾਂਦਾ, ਦੋ ਘੜੀ ਮੇਰਾ ਚਿੱਤ ਲੱਗ ਜਾਂਦਾ। ਚੱਲ ਕੋਈ ਨਹੀਂ ਭਾਈ, ਜਾ ਕੇ ਦੋ ਕੁ ਫੁਲਕੇ ਲਾਵਾਂ ਰਹਿੰਦੇ ਨੇ ਜਿਹੜੇ, ਇੱਥੇ ਕਿਹੜਾ ਕਿਸੇ ਨੇ ਆਉਣਾ ਆ।
ਬਾਪੂ ਜੀ,
ਹਾਂ ਉਹ ਉਹ ਕਿਹੜਾ ਆਪਾਂ ਉਹ ਉਹ ਬੱਲੇ ਬੱਲੇ ਬੱਲੇ, ਮੇਰਾ ਲਾਡਲਾ ਜਵਾਈ ਆ ਗਿਆ ਫਿਰ।
ਹੋ ਬਾਪੂ ਜੀ, ਸਤਿ ਸ੍ਰੀ ਅਕਾਲ। ਠੀਕ ਠਾਕ ਹੋ ਬਾਪੂ ਜੀ?
ਉਹ ਮੈਂ ਤਾਂ ਪੁੱਤ ਕਰਮਜੀਤ ਨੂੰ ਯਾਦ ਕਰੀ ਜਾਂਦਾ ਸੀ, ਕਿੱਥੇ ਆ ਮੇਰਾ ਪੁੱਤ?
ਅੱਛਾ, ਉਹ ਤਾਂ ਬਾਪੂ ਜੀ ਘਰੇ ਆ।
ਹੈਂ? ਘਰੇ ਆ? ਉਹ ਉਹ ਨਹੀਂ ਆਈ?
ਉਹ ਆ ਜਾਣਾ ਸੀ ਬਾਪੂ ਜੀ, ਮੈਂ ਕਿਹੜਾ ਕੋਈ ਸਪੈਸ਼ਲ ਆਇਆ ਸੀ।
ਹਾਂ ਹਾਂ,
ਉਹ ਮੈਂ ਤਾਂ ਲਾਗਲੇ ਪਿੰਡ ਡੰਗਰ ਦੇਖਣ ਆਇਆ ਸੀ, ਆਉਂਦਾ ਆਉਂਦਾ ਇੱਧਰ ਨੂੰ ਆ ਗਿਆ, ਹਨੇਰਾ ਹੋ ਗਿਆ।
ਅੱਛਾ, ਹਾਂ
ਮਾ ਕਿਹੜਾ ਏਡੀ ਦੂਰ ਜਾਊ, ਇੱਥੇ ਹੀ ਰੁਕ ਜਾਂਦੇ ਆ।
ਆ ਇਹ ਤਾਂ ਹੈ, ਇਹ ਤਾਂ ਹੈ ਪੁੱਤ, ਤੇਰਾ ਹੀ ਘਰ ਆ ਮੇਰੇ ਸ਼ੇਰ।
ਇਹ ਵੀ ਤਾਂ ਘਰ ਮੇਰਾ ਹੀ ਆ ਬਾਪੂ ਜੀ।
ਉਹ ਮੈਂ ਤਾਂ ਕਹਿੰਦਾ ਕਰਮਜੀਤ ਨੂੰ ਵੀ ਇੱਥੇ ਹੀ ਲਿਆ, ਦੋਹੇ ਜਣੇ ਮੇਰੇ ਕੋਲ ਰਹੀ ਜਾਇਓ। ਹੈ
ਉਹ ਛੱਡੋ ਬਾਪੂ ਜੀ, ਕਾਹਨੂੰ ਆਪਾਂ ਇਹਨਾਂ ਗੱਲਾਂ 'ਚ ਪੈਣਾ। ਪਿੱਛੇ ਫਿਰ ਡੰਗਰ ਬੱਚੇ ਦਾ ਔਖਾ ਹੋ ਜਾਂਦਾ, ਬੇਬੇ ਬਾਪੂ ਦਾ ਔਖਾ ਹੋ ਜਾਂਦਾ, ਨਾਲੇ ਐਵੇਂ ਪਿੰਡ ਵਾਲੇ ਟਿਚਰਾ ਕਰਨਗੇ, ਕਿਆ ਲੋੜ ਹੈ, ਛੱਡੋ।
ਹਾਂ, ਇਹ ਤਾਂ ਹੈ ਪੁੱਤ, ਇਹ ਤਾਂ। ਉਹ ਨਾ ਪੁੱਤ ਨਾ, ਕੋਈ ਨਹੀਂ, ਫਿਕਰ ਨਹੀਂ ਕਰੀ। ਆ ਲੈ, ਮੈਂ ਤੇਰੇ ਲਈ ਖਾਣ ਪੀਣ ਨੂੰ ਲੈ ਕੇ ਆਇਆ।
ਲਿਆਓ ਬਾਪੂ ਜੀ, ਖਾਣ ਨੂੰ ਲਿਆਓ, ਪੀਣ ਨੂੰ ਤਾਂ ਮੈਂ ਲਿਆਇਆ।
ਹਾਂ, ਉਹ ਕੀ ਲਿਆਇਆ ਪੀਣ ਨੂੰ?
ਉਹ ਕੁਛ ਨਹੀਂ ਬਾਪੂ ਜੀ, ਇਹ ਤਾਂ ਉਹ
ਦੱਸ ਦੇ ਬਾਪੂ ਨੂੰ, ਸੰਗੀ ਕਰ।
ਆਹ ਲੈ ਕੇ ਆਇਆ ਸੀ ਬਾਪੂ ਜੀ ਮੈਂ ਤਾਂ।
ਓਏ ਪੁੱਤ, ਤੂੰ ਕਾਹਤੋਂ ਆਹ ਪੀਣ ਲੱਗ ਗਿਆ? ਇਹ ਤਾਂ ਬੜੀ ਮਾੜੀ ਚੀਜ਼ ਆ ਮੇਰੇ ਪੁੱਤ, ਇਹ ਤਾਂ ਇੱਕ ਵਾਰੀ ਮੂੰਹ ਨੂੰ ਲੱਗੀ ਮੁੜ ਕੇ ਨਹੀਂ ਲੱਥਦੀ। ਪਤਾ ਨਹੀਂ ਪਤਾ ਨਹੀਂ ਕਿੰਨੇ ਘਰ ਖਰਾਬ ਕਰਤੇ ਆ ਚੀਜ਼ ਨੇ। ਨਾ ਪੀਆ ਕਰ ਮੇਰੇ ਪੁੱਤ, ਨਾ ਪੀ।
ਬਾਪੂ ਜੀ, ਘਰ ਤਾਂ ਉਹਨਾਂ ਦੇ ਖਰਾਬ ਕਰਦੀ ਜਿਹੜੀ ਨਸ਼ੇ ਦੇ ਤੌਰ 'ਤੇ ਪੀਂਦੇ ਆ। ਉਹ ਮੈਂ ਤਾਂ ਦਵਾਈ ਦੇ ਤੌਰ 'ਤੇ ਪੀਣਾ ਬਾਪੂ ਜੀ। ਆ ਦੁਸਹਿਰੇ ਡੰਗਰ ਦੇਖਣ ਗਿਆ ਤਾਂ ਉਹਨਾਂ ਦੀ ਮੈਸ ਕੱਬੀ ਦੀ ਐ ਸਰਜਾ ਕਮਾ ਕੇ ਮੇਰੀ ਬੱਖੀ 'ਚ ਮਾਰਿਆ, ਮੇਰੀ ਬੱਖੀ ਦੁਖਦੀ ਆ, ਬਸ ਤਾਂ ਕਰਕੇ ਮੈਂ ਚੱਲ ਦਵਾਈ ਦੇ ਤੌਰ 'ਤੇ ਘੁੱਟ ਘੁੱਟ।
ਉਹ ਬੱਲਾ ਬੱਲਾ ਬੱਲਾ, ਹਾਂ, ਉਹ ਕੋਈ ਨਹੀਂ, ਆ ਲੈ, ਮੈਂ ਤੇਰੇ ਲਈ ਖਾਣ ਨੂੰ ਲੈ ਕੇ ਆਇਆ, ਆਲੂਆਂ ਦੀ ਤਰੀ ਬਣਾਈ ਹੈ।
ਆਲੂਆਂ ਦੀ ਤਰੀ, ਇਹ ਕਹੀ ਸਬਜ਼ੀ ਹੋਈ ਨਾ ਬੇਬੇ ਜੀ। ਭਲਾ ਜੇ ਤੁਸੀਂ ਹੁੰਦੇ ਮੈਨੂੰ ਆਲੂਆਂ ਦੀ ਤਰੀ ਖਵਾਉਂਦੇ? ਘੱਟੋ ਘੱਟ ਕੋਈ ਪਨੀਰ, ਕੋਈ ਕੁਛ ਕੋਫਤੇ ਹੀ ਬਣਾ ਲੈਂਦੇ ਭਲਾ।
ਆ ਆ ਲੈ, ਆ ਮੇਰਾ ਸ਼ੇਰ ਪੁੱਤ, ਆ ਖਾ ਮੇਰਾ ਲਾਲ ਹੈ, ਮੈਨੂੰ ਸਾਰਾ ਪਤਾ ਤੈਨੂੰ ਤਰੀ ਬੜੀ ਪਸੰਦ ਆ ਆਲੂਆਂ ਦੀ।
ਆ ਬਾਪੂ ਜੀ,
ਪੁੱਤ, ਨਾਲੇ ਆਪਣਾ ਆਹ ਕੰਮ ਜਿਹਾ ਨਿਬੇੜ ਕੇ ਸਮਾਨ ਬਾਹਰ ਸਿੱਟਦੀ। ਇਹ ਤਾਰੀ ਨੂੰ ਪਤਾ ਲੱਗ ਗਿਆ, ਸੌ ਗੱਲਾਂ ਪੁੱਛੂਗਾ, ਜਵਾਬ ਦੇਣਾ ਔਖਾ ਹੋ ਜੂ ਉਹਨੂੰ ਪੁੱਤ। ਤੇ ਉਹ ਜਦੋਂ ਆਇਆ ਨਾ, ਉਹਨੂੰ ਕਹਿੰਦੀ ਤੈਨੂੰ ਰੋਟੀ ਪਾ ਕੇ ਦੇ ਦੂਗਾ, ਤੇ ਦੋਹੇ ਜਣੇ ਬਾਹਰ ਫਰਾਟਾ ਲਾ ਕੇ ਪੈ ਜਾਓ। ਮੈਂ ਚੱਲਿਆ ਅੰਦਰ, ਤੜਕੇ ਨੂੰ ਗੱਲਾਂ ਕਰੂੰ ਤੇਰੇ ਨਾਲ ਮੇਰਾ ਪੁੱਤ।
ਕੋਈ ਨਹੀਂ ਬਾਪੂ ਜੀ, ਕੋਈ ਨਹੀਂ। ਲੈ ਆਖੇ ਤੇਰੀ ਮਨਪਸੰਦ ਸਬਜ਼ੀ ਹੈ। ਆਹ ਮੇਰੀ ਕਾਹਨੂੰ ਮਨਪਸੰਦ ਇਹ?
ਮੈਂ ਨਿਕਲਾ ਗੱਡੀ ਲੈ ਕੇ।
ਰਸਤੇ ਪੇ ਇੱਕ ਮੋੜ ਓ ਭਈਆ ਜੀ।
ਉਹ ਮੋੜ ਤੇ ਤੁਸੀਂ ਖੜੇ ਹੋ।
ਹਾਂ, ਕਿਆ ਉਹ ਕਿਆ ਹਾਲ ਹੈ ਤੇਰਾ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਠੀਕ ਹੋ?
ਐਨ ਵਧੀਆ, ਤੂੰ ਦੱਸ। ਵਧੀਆ।
ਮੈਂ ਵੀ ਵਧੀਆ। ਦੀਦੀ ਵੀ ਆਈ ਹੋਣੀ।
ਐ ਨਹੀਂ, ਉਹ ਮੁੜਿਆ, ਭੈਣ ਨਹੀਂ ਆਈ।
ਭੈਣੇ, ਭੈਣੇ, ਭੈਣ ਕਿੱਥੇ ਆ? ਰਸੋਈ ਚ ਵੀ ਹੈ ਨਹੀਂ।
ਉਹ ਭੈਣ ਘਰੇ ਆ, ਆਈ ਨਹੀਂ ਹਲੇ।
ਭੈਣ ਨੂੰ ਨੀ ਲੈ ਕੇ ਆਏ?
ਉਹ ਮੈਂ ਤਾਂ ਲਾਗਲੇ ਪਿੰਡ ਡੰਗਰ ਦੇਖਣ ਆਇਆ ਸੀ, ਹਨੇਰਾ ਹੋ ਗਿਆ, ਆਉਂਦਾ ਆਉਂਦਾ ਉਰੇ ਆ ਗਿਆ ਬਸ।
ਤੇ ਭੈਣ ਨੂੰ ਵੀ ਲੈ ਆਉਣਾ ਸੀ।
ਲੈ ਭੈਣ ਤੇਰੀ ਡੰਗਰ ਡਾਕਟਰ ਆ, ਉਹ ਨਾਲ ਚੱਕੀ ਫਿਰਾਂ ਮੈਂ। ਉਹ
ਡੰਗਰ ਡਾਕਟਰ ਤਾਂ ਨਹੀਂ ਹੈਗੀ, ਉਹ ਮਨ ਲੱਗ ਜਾਂਦਾ।
ਮੇਰੇ ਨਾਲ ਨਹੀਂ ਮਨ ਲੱਗਦਾ।
ਉਹ ਤੁਸੀਂ ਤਾਂ ਸਾਡੇ ਗੋਲੂ ਮੋਲੂ ਜੀਜਾ ਹੋ, ਤੁਹਾਡੇ ਨਾਲ ਤਾਂ ਲੱਗਦਾ ਹੀ ਆ।
ਬੰਦਿਆਂ ਮੈਂ ਗੱਲਾਂ ਕਰਿਆ ਕਰ, ਮੇਰੇ ਨਾਲ ਐਵੇਂ ਕਰਿਆ ਕਰ। ਗੱਲ ਗੱਲ ਸੁਣ ਮੇਰੀ, ਆ ਬਾਪੂ ਜੀ ਆਲੂ ਵਾਲੀ ਤਰੀ ਲਈ ਗਏ, ਕੁਝ ਹੋਰ ਲੈ ਗਿਆ।
ਉਹ ਅੱਛਾ, ਤੁਹਾਨੂੰ ਪਸੰਦ ਨਹੀਂ? ਪਤੌਰੀਆਂ ਲਿਆਵਾਂ?
ਤੋਰੀਆਂ ਵੀ ਨਹੀਂ ਪਸੰਦ ਮੈਨੂੰ।
ਤੋਰੀਆਂ ਨਹੀਂ, ਪਤੌਰੀਆਂ, ਲਸਣ ਵਾਲੀਆਂ ਪਤੌਰੀਆਂ।
ਹੈ?
ਪਤੌਰੀਆਂ ਲਸਣ ਵਾਲੀਆਂ, ਬੇਸਣ ਵਾਲੀਆਂ।
ਪੌੜੀਆਂ ਉਹ ਲੈ ਕੇ ਜਾ, ਭੱਜ।
ਹਾਂ।
ਤੋਰੀਆਂ ਮੌਲਾ ਮੈਂ ਕਹਿਣਾ ਚਮਕਾ ਦੂੰ, ਇਹ ਤੇਜ਼ ਲੱਗਦਾ ਮੈਨੂੰ।
ਆ ਭਈਆ ਲਓ।
ਹਾਂ, ਇੱਕ ਮਿੰਟ।
ਕੀ ਹੋ ਗਿਆ?
ਇਹ ਕੌੜੀ ਆ, ਤੇਜ਼ ਆ।
ਅੱਛਾ, ਇਹ ਸ਼ਰਾਬ ਕੌੜੀ ਹੁੰਦੀ ਆ।
ਹਾਂ ਹਾਂ ਕੋੜੀ ਹੁੰਦੀ ਕੋੜੀ।
ਠੀਕ ਆ।
ਉਹ ਬੱਲੇ, ਉਹ ਪਕੌੜੀਆਂ ਬਹੁਤ ਸੋਹਣੀਆਂ ਲੈ ਕੇ ਆਇਆ ਤੂੰ।
ਬਸ ਮੇਰੀ ਵੇ ਪਸੰਦ ਮਾੜੀ ਆ ਕੋਈ?
ਆਪਾਂ ਨੇ ਪਕੌੜੀਆਂ ਖਾਣੀਆਂ ਹੀ ਨਹੀਂ।
ਕਿਉਂ?
ਆਪਾਂ ਪਕੌੜੀਆਂ ਦੀ ਸਵੇਰ ਨੂੰ ਇੱਕ ਪਿਆਜ਼ ਆ ਜਿਹੜਾ ਮੈਂ ਕਿ ਬਰੀਕ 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 ਕੱਟਣਾ, ਇਹਦੇ ਚ ਪਾ ਦੇਣਾ। ਇੱਕ ਮਿਰਚ ਵੀ ਬਰੀਕ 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 ਕੱਟ ਕੇ ਇਹਦੇ ਚ ਪਾ ਦੇਣੀ। ਉੱਪਰ ਤੇ ਨਿੰਬੂ ਨਿਚੋੜ ਦਾ ਪਾ ਕੇ ਥੋੜਾ ਜਿਹਾ ਨੂਣ ਕਰਕੇ ਪੂਰੀ ਵਧੀਆ ਬਾਲੂ ਸ਼ਾਹੀ ਬਣ ਜਾਣੀ ਇੱਕ ਨੰਬਰ।
ਹੋ ਭਾਈਆ, ਉਹ ਬਾਲੂ ਸ਼ਾਹੀ ਨਹੀਂ ਹੁੰਦੀ, ਬੇਲਪੁਰੀ ਹੁੰਦੀ ਆ।
ਹਾਂ, ਬੇਲਪੂਰੀ ਹੁੰਦੀ ਹੈ।
ਹਾਂ,
ਚੱਲ ਜੋ ਵੀ ਹੁੰਦਾ ਬਣਦਾ ਜਾਣੀ। ਤੂੰ ਮੈਨੂੰ ਇਹ ਦੱਸ ਵੀ ਪੜ੍ਹਦਾ ਕਿੰਨਾ ਕਾ?
ਮੈਂ ਬਹੁਤ ਪੜਦਾ, ਮੈਂ ਅੱਠ ਵਜੇ ਆਉਣਾ, ਚਾਰ ਵਜੇ ਆਉਣਾ, ਟਿਊਸ਼ਨ ਪੜ੍ਹ ਕੇ ਵੀ ਆਉਣਾ ਮੈਂ।
ਹਾਂ, ਸਵੇਰ ਤੇ ਲੈ ਕੇ ਜਾਣੀ ਕਿ ਤੂੰ ਦੁਪਹਿਰ ਤੱਕ ਪੜ੍ਹਦਾ,
ਹਾਂ, ਫਿਰ ਮੈਂ ਸ਼ਾਮ ਨੂੰ ਖੇਡਦਾ ਗਾ ਪੂਰਾ।
ਦੁਪਹਿਰ ਤੱਕ ਪੜ੍ਹਦਾ। ਆ ਲੈ ਪੈਗਲਾ ਫਿਰ।
ਹਾਂ, ਨਹੀਂ, ਮੈਂ ਨਹੀਂ ਪੀਣਾ।
ਉਹ ਪੀਲਾ, ਓਏ ਪੀਲਾ, ਉਹ ਪੀਲਾ, ਚੱਕ ਦੇ ਬੱਟੇ, ਚੱਕ ਦੇ ਬੱਟੇ, ਆ ਪਗਲਾ ਲਵੇੜੀ ਫਿਰਦੇ ਨਾਲੇ ਤੂੰ।
ਨਾ ਨਾ, ਬਸ। ਨਹੀਂ ਨਹੀਂ। ਐ ਐ ਕੌੜੀ ਐ।
ਕੌੜੀ ਪਹਿਲਾਂ ਪਹਿਲਾਂ ਲੱਗਦੀ, ਫੇਰ ਨਹੀਂ ਲੱਗਦੀ।
ਐ
ਐ ਹੋਰ ਦੱਸ ਕਿੰਨੀ ਕੁ ਪਾਵਾਂ?
ਨਹੀਂ, ਬਸ।
ਪਾ ਦਿੰਦੇ ਆ।
ਨਹੀਂ ਨਹੀਂ, ਉਹ ਇਹ ਕੀ ਗੱਲ ਬਣੀ?
ਇਹ ਇਹ ਮੈਂ ਪੀ ਲੂੰਗਾ, ਤੂੰ ਰਹਿਣ ਦੇ।
ਉਹ ਬਸ, ਮੈਂ ਨਾ ਧੱਕਾ ਕਰਾ ਕਰੋ।
ਲੈ, ਪੀਂਦਾ ਵੀ ਹੈ ਨਹੀਂ, ਜੱਟਦਾ ਵੀ ਹੈ ਨਹੀਂ, ਕੋਈ ਨਹੀਂ।
ਐ
ਐ ਕਿਆ ਕਰਦਾ ਹੁਣ?
ਕੌੜੀ ਐ।
ਪਕੌੜੀ ਹੈ, ਆਹ ਲੈ ਪਕੌੜੀਆਂ ਖਾ ਲਾ, ਪਕੌੜੀਆਂ ਆ ਵੜ।
ਲੱਗ ਤੋਂ ਬੇਲਪੂਰੀ ਬਣਾਵਾਂਗੇ।
ਉਹਨਾਂ ਲੋੜ ਆ ਨਹੀਂ। ਐ ਮੇਰੀ ਗੱਲ ਸੁਣ, ਬਾਪੂ ਜੀ ਕਹਿ ਕੇ ਕਹਿੰਦੇ ਵੀ ਰੋਟੀ ਖਾ ਲਈ, ਰੋਟੀ ਆ ਲੈ ਕੇ ਦਾ ਮੈਂ ਖਾਊਂਗਾ।
ਕਾਲੋ ਫਿਰ। ਉਹ ਸ਼ਾ ਮਾਰ ਲੈ ਕੇ ਆਵਾਂ ਤੇ ਸੁੱਕੀਆਂ ਰੋਟੀਆਂ ਲੈ ਕੇ ਆਵਾਂ।
ਹਾਂ, ਰੋਟੀਆਂ ਦਾ ਚਾਰ ਲਈ, ਸਬਜ਼ੀ ਕਾਹਦੀ ਆ?
ਸਬਜ਼ੀਆਂ ਤਿੰਨ ਨੇ, ਇੱਕ ਤਾਂ ਆਲੂਆਂ ਦੀ ਤਰੀ ਆ
ਕਿਹੜੀ ਕਿਹੜੀ? ਆਲੂ ਵਾਲੀ ਤਰੀ ਨਹੀਂ,
ਤੇ ਤਰੀ ਵੀ ਚਾਲੂ ਨੇ ਤੇ ਚਟਣੀ ਕੁੱਟ ਲੈਣੇ ਆ, ਦੱਸੋ।
ਤਰੀ ਚਾਲੂ, ਤਰੀ ਚਾਲੂ ਨਾ ਨਾ ਆਲੂ ਚ ਤਰੀ ਨਾ ਤਰੀ ਚਾਲੂ। ਤੂੰ ਐ ਕਰ, ਮਿਰਚ ਨਾਲ ਰੋਟੀ ਲੈ ਕੇ ਆ, ਚਾਰ ਰੋਟੀਆਂ, ਇੱਕ ਮਿਰਚ ਗੱਭੇ ਤੇ ਕੱਟ ਕੇ ਉੱਪਰ ਨੂਨ ਪਾ ਕੇ ਲਿਆ।
ਕਿਆ ਕਹੀ ਜਾਂਦੇ ਹੋ, ਸਮਝ ਨਹੀਂ ਆ ਰਹੀ ਮੈਨੂੰ।
ਓਏ, ਚਾਰ ਰੋਟੀਆਂ, ਇੱਕ ਮਿਰਚ ਨੂੰ ਗੱਬੇ ਤੇ ਕੱਟ ਕੇ ਉੱਪਰ ਲੂਣ ਪਾ ਕੇ ਲਿਆ।
ਰੋਟੀਆਂ ਕੱਟ ਕੇ ਲੂਣ ਮਿਰਚ ਪਾ ਕੇ।
ਯਾ। ਓਏ, ਰੋਟੀਆਂ ਕੌਣ ਕੱਟਦਾ? ਭਿੰਡੀਆਂ।
ਤੁਸੀਂ ਕੱਟਣੀ ਹੋਣੀ, ਤੁਸੀਂ ਮੈਨੂੰ ਲੱਗਦਾ ਜਵਾਕ ਹੋ।
ਆਹ ਰੋਟੀ ਨਹੀਂ ਕੱਟਣੀ ਆਪਾਂ, ਰੱਖੇ ਰੋਟੀਆਂ ਰੱਖੀਆਂ ਚਾਰ ਚਾਰ ਰੋ- ਓਏ, ਫਰਸ਼ ਨਹੀਂ ਘੁੰਮਦਾ, ਧਰਤੀ ਘੁੰਮਦੀ ਆ, ਧਰਤੀ।
ਉਹ ਭਾਈ ਆ ਫਰਸ਼ ਘੁੰਮੀ ਜਾਂਦਾ ਓਏ। ਹੋਰ ਗੱਲ ਤਾਂ ਇੱਕੋ ਹੀ ਐ।
ਨਾ, ਵਿਗਿਆਨੀ ਕਹਿੰਦੇ ਧਰਤੀ ਘੁੰਮਦੀ ਆ, ਪਰ ਮੈਨੂੰ ਲੱਗਦਾ ਵਿਗਿਆਨੀ ਝੂਠ ਬੋਲਦੇ ਆ। ਪਤਾ ਜੇ ਧਰਤੀ ਘੁੰਮਦੀ ਹੁੰਦੀ, ਮੇਰਾ ਘਰ ਘੁੰਮ ਕੇ ਉਹ ਗੋਆ ਵਾਲੇ ਪਾਸੇ ਨਾ ਚਲੇ ਜਾਂਦਾ, ਦੱਸ।
ਕਿਉਂ? ਗੱਲ ਤਾਂ ਪੂਰੀ ਸਹੀ ਆ।
ਨਾ ਨਾ, ਮੈਨੂੰ ਲੱਗਦਾ ਜਿਹੜੇ ਵਿਗਿਆਨੀ ਆ ਨਾ, ਇਹ ਪੜ੍ਹੇ ਲਿਖੇ ਨਹੀਂ ਹੈ, ਇਹ ਅਨਪੜ੍ਹ ਹੈ, ਅਨਪੜ੍ਹ ਲੱਗਦਾ।
ਹਾਂ ਹਾਂ, ਸਾਡਾ ਮਾਸਟਰ ਵੀ ਪੜਿਆ ਲਿਖਿਆ ਨਹੀਂ ਹੈਗਾ, ਉਹ ਵੀ ਉਹ ਵੀ ਐਵੇਂ ਦੀਆਂ ਗੱਲਾਂ ਕਰਦਾ ਹੈ।
ਇਹ ਸਿਫਾਰਸ਼ੀ ਪਰ
ਮੈਂ ਮਾਸਟਰ ਨੂੰ ਸਮਝਾ ਕੇ ਆਉਂਗਾ ਕਿ ਧਰਤੀ ਨਹੀਂ ਘੁੰਮਦੀ।
ਇਹ ਇਹ ਸਾਰੇ ਨਾ ਸਾਰੀ ਸਿਫਾਰਸ਼ੀ ਭਰਤੀ ਹੈ, ਸਿਫਾਰਸ਼ੀ। ਸ਼ੁਕਰ ਹੈ ਮੈਂ ਵਿਗਿਆਨੀ ਨਹੀਂ ਬਣਿਆ, ਨਹੀਂ ਤਾਂ ਫਿਰ ਪੈਗ ਲਾ ਕੇ ਰੋਟੀ। ਓਏ ਰੋਟੀ ਤਾਰੀ, ਰੋਟੀ ਲੈ ਕੇ ਆ। ਲੈ, ਸੋ ਗਿਆ, ਪਹਿਲਾਂ ਰੋਟੀ ਕੌਣ ਲੈ ਕੇ ਆਊਗਾ? ਚੱਲ ਇੱਕ ਪੈਗ ਲਾਉਣਾ, ਫਿਰ ਰੋਟੀ ਲੈ ਕੇ ਆ। ਤੇ ਆ ਉਹ ਤਾਂ ਇੱਕ ਹੋਰ ਨੰਬਰ। ਓਏ, ਕੀ ਹੋਇਆ? ਮੈਨੂੰ ਲੱਗਦਾ ਨਾਲ ਦੇ ਪਿੰਡ ਦੀਵਾਲੀ ਹੈ, ਪਰ ਦੀਵਾਲੀ ਤਾਂ ਸਾਰਿਆਂ ਦੀ ਸਾਂਝੀ ਹੁੰਦੀ ਹੈ, ਇਹ ਨਾਲ ਦੇ ਪਿੰਡ। ਓ ਕੀ ਕਰਦਾ ਓ ਸਾਰੀ?
ਭਈਆ, ਉਹ ਹੈਲੀਕਾਪਟਰ ਬਣ ਗਿਆ।
ਹਾਂ, ਓ ਥੱਲੇ ਕਰ ਹੈਲੀਕਾਪਟਰ, ਬੱਦਲਾਂ 'ਚ ਮਾਰ ਕੇ ਬੱਦਲ ਨਾ ਪਾੜ ਦੀ, ਐਵੇਂ ਖੜਾ ਜਾਣਗੇ ਆ।
ਉਹ ਭਾਈਆ, ਮੈਂ ਟੀਵੀ ਬਣ ਗਿਆ।
ਓ ਬੱਲੇ, ਓ ਬੱਲੇ, ਓ ਮੇਰਾ ਸ਼ੇਰ ਟੀਵੀ ਬਣ ਗਿਆ ਯਾਰ। ਰੋਟੀਆਂ ਪਕਾ ਕੇ ਲੈ ਕੇ ਆਇਆ ਬਸ।
ਉਹ ਟੀਵੀ ਨਹੀਂ, ਟੀਵੀ ਆਏ ਟੀਨਾ।
ਠੀਕ ਹੈ, ਥੱਲੇ ਕਰ, ਸਿਰ 'ਚ ਵੱਜਦਾ ਟੀਨਾ ਕਈ ਵਾਰ। ਤੂੰ ਆ ਦੇਖ, ਦੋ ਪੈਗ ਵਗੇ ਆ। ਸਾਰੀ ਲਲਕਾਰਾ ਮਾਰ ਦਈਏ, ਇਹ ਨਹੀਂ ਬੋਲਦਾ। ਆ ਆ ਆ ਸਾਰੀ ਓਏ, ਮੈਂ ਆਇਆ, ਫਰਾਟਾ ਲਾ ਕੇ ਰੱਖੀ। ਤੇ ਉਹ ਤਾਰੀ ਔਰ ਰਸੋਈ ਤੁਹਾਡੀ ਚ ਬਿੱਲੀ ਫਿਰਦੀ ਹੈ ਓਏ।
ਮਾਸੀ ਕਦੋਂ ਆਈ ਆ?
ਕਿਆ ਪਤਾ, ਕਿਆ ਪਤਾ ਕਰ ਰਹੀ ਹੈ। ਕਿਹੜੀ ਮਾਸੀ ਨੇ?
ਆ ਬਿੱਲੀ ਮਾਸੀ।
ਘਰ ਬਿੱਲੀ ਮਾਸੀ ਮਾਂ ਕਿਤੇ ਘਰ ਚ ਜਨਾਨੀ ਹੈ ਤੇ ਰੋਟੀ ਫੇਰ ਨਹੀਂ ਮਿਲਣੀ ਮੈਨੂੰ।
ਐ ਆ ਉਹ ਉਧਰ ਆਏ ਭਾਈਆ।
ਚੰਗਾ।
ਉਧਰ ਆ ਜਾਓ ਜੀ ਅੱਗੇ, ਅਗਲੀ ਸਾਈਡ ਆ ਜਾਓ ਜੀ, ਅੱਗੇ ਅਗਲੀ ਸਾਈਡ ਆ ਜਾਓ। ਉਹ ਕੁਰਸੀਆਂ ਖਾਲੀ ਪਈਆਂ ਜੀ।
ਭਈਆ, ਤੇਰੇ ਮੂੰਹ ਨੂੰ ਕੀ ਹੋ ਗਿਆ ਇਹ?
ਬਹਿ ਜਾਓ, ਬਹਿ ਜਾਓ, ਬੈਠ ਜਾਓ, ਬੈਠ ਜਾਓ। ਬਹਿ ਜਾਓ, ਬਹਿ ਜਾਓ, ਪਿੱਛੇ ਕਰ ਲਓ।
ਉਹ ਭੱਲੇ ਉਤਾਰੀ, ਦਿਨ ਚੜ ਗਿਆ ਓਏ, ਉੱਠ। ਲੈ ਬਈ, ਇੱਕ ਫਾਇਦਾ ਤਾਂ ਹੈ ਹਰ ਘਰ ਦੀ ਚਿੱਟੀ ਦਾ, ਸਵੇਰੇ ਉਹ ਬੰਦਾ ਐ ਤਰੋ ਤਾਜ਼ਾ ਉੱਠਦਾ। ਲੈ ਇੱਕ ਦੋ ਡੰਡ ਲਾ ਲਈਏ। ਏ ਆ ਏ ਆ, ਦੁਬਾਰੇ ਨਾ ਕਰਦੀਆਂ ਹੁੱਕ ਜੀ ਮਾਰਦੀ, ਵੱਢ ਕੇ ਖਾ ਜੂ।
ਓ ਲਾਣੇਦਾਰਾ,
ਆ ਗਿਆ
ਉਹ ਕਿੱਥੇ ਆ? ਬਾਹਰ ਨਿਕਲ, ਦੇਖ ਕੌਣ ਆਏ ਨੇ।
ਆਹ ਲਾਲਾ ਜੀ, ਸਤਿ ਸ੍ਰੀ ਅਕਾਲ।
ਓ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਓ ਲਾਲਾ ਜੀ, ਮੱਥਾ ਟੇਕਦਾ, ਠੀਕ ਹੋ?
ਉਹ ਮੱਥਾ ਟੇਕਦੇ, ਮੱਥਾ ਟੇਕਦੇ ਆ, ਰੱਖੋ ਪਹਿਲਾਂ। ਹਾਂ, ਉਹ ਠੀਕ ਠਾਕ ਆ, ਤੁਸੀਂ ਦੱਸੋ ਕਿਵੇਂ ਹੋ?
ਹਾਂ, ਉਹ ਠੀਕ ਠਾਕ ਹੋ? ਹਾਂ ਵਧੀਆ, ਤੁਸੀਂ ਦੱਸੋ ਕਿਵੇਂ ਆਉਣਾ ਹੋਇਆ?
ਠੀਕ ਆ, ਠੀਕ ਆ। ਮੈਂ ਤਾਂ ਆਪਣੇ ਹਾਣੀ ਦੀ ਖਬਰ ਲੈਣ ਆਇਆ ਸੀ, ਬੜਾ ਚਿਰ ਹੋ ਚੱਲਿਆ ਸੀ ਆਏ ਨੂੰ।
ਲਾਲਾ ਜੀ, ਫਿਰ ਤਾਂ ਚੰਗੀ ਗੱਲ ਹੈ।
ਹਾਂ,
ਭਲਾ ਜੇ ਤੁਸੀਂ ਵੀ ਆਪਣੇ ਹਾਣੀ ਦੀ ਖਬਰ ਲਓਗੇ, ਫਿਰ ਕਿਹਨੇ ਲੈਣੀ ਹੈ?
ਉਹ ਇਹ ਤਾਂ ਹੈ।
ਹਾਂ, ਉਹ ਬਾਪੂ ਜੀ ਦਾ ਅੰਦਰ ਟੀਵੀ ਦੇਖਦੇ ਆ।
ਕਿੱਥੇ ਨੇ ਲਾਣੇਦਾਰ ਜੀ? ਹਾਂ,
ਤੁਸੀਂ ਇਹ ਦੱਸੋ, ਚਾਹ ਪੀਓਗੇ?
ਉਹ ਚਾਹ ਨੇ ਮਨਾ ਕਿੱਥੇ ਕਰਦੇ ਨੇ ਲਾਲਾ ਜੀ, ਮੰਗਾ ਲਓ।
ਲੈ ਬਣਾ ਲੈਂਦੇ ਆ ਫਿਰ ਬਾਪੂ ਜੀ, ਕਿੱਡੀ ਗੱਲ ਹੈ।
ਹਾਂ,
ਐ ਤਾਰੀ, ਚਾਹ ਲੈ ਗਿਆ, ਚਾਹ ਲੈ ਗਿਆ ਤਾਰੀ। ਓ ਤਾਰੀ, ਤਾਰੀ, ਕੀ ਹੋ ਗਿਆ? ਤਾਂ ਹੀ ਆ ਤਾਂ ਹੀ ਕਿਹਾ ਨਾ ਵੀ ਰਾਤ ਨੂੰ ਡਿਸਕਵਰੀ ਨਾ ਦੇਖ- ਦੇਖਿਆ ਕਰ, ਸੱਪ ਆਉਂਦੇ ਆ ਸੁਪਨੇ 'ਚ।
ਆ ਗਿਆ ਸੀ।
ਜਾਂ ਚਾਹ ਲੈ ਗਿਆ।
ਓ ਲਾਲਾ ਜੀ, ਠੀਕ ਠਾਕ ਹੋ?
ਉਹ ਠੀਕ ਠਾਕ ਹੈ, ਠੀਕ ਆ ਪੁੱਤ।
ਮੈਂ ਵੀ ਵਧੀਆ। ਹੋਰ ਤੁਸੀਂ ਕਦੋਂ ਆਏ?
ਮੈਂ ਤਾਂ ਕੱਦਾ ਆਇਆ।
ਅੱਛਾ, ਚਾਹ ਪੀਓਗੇ?
ਹਾਂ, ਲਿਆ ਲਿਆ ਚਾਹ।
ਬਰੱਸ਼ ਕਰਕੇ ਆਏ ਹੋ?
ਆ ਜਾਂਦਾ ਕਿ ਨਹੀਂ?
ਉਹ ਕੋਈ ਨਹੀਂ ਲਾਲਾ ਜੀ, ਗੁੱਸਾ ਨਹੀਂ ਕਰੀਦਾ ਨਿਆਣਿਆਂ ਦੀਆਂ ਗੱਲਾਂ ਦਾ। ਆ ਤੁਸੀਂ ਦੱਸੋ ਹੋਰ ਫਿਰ। ਉਹ ਬੁਲਾ- ਬਾਪੂ ਜੀ ਨੂੰ ਬੁਲਾਵਾ ਫਿਰ।
ਹਾਂ, ਬੁਲਾਓ ਬੁਲਾਓ।
ਆ ਬੁਲਾਉਂਦਾ ਬੁਲਾਉਂਦਾ ਬੁਲਾਉਂਦਾ। ਓ ਬਾਪੂ ਜੀ, ਬਾਪੂ ਜੀ, ਆ ਛੱਡ ਦੋ ਟੀਵੀ ਦਾ ਖਹਿੜਾ।
ਆ ਪੁੱਤ।
ਉਹ ਲੋਕ ਨਿਆਣਿਆਂ ਨੂੰ ਕਹਿੰਦੇ ਆ ਮੋਬਾਈਲ ਦਾ ਖਹਿੜਾ ਨਹੀਂ ਛੱਡਦੇ, ਇੱਧਰ ਸਾਡਾ ਬਾਪੂ ਟੀਵੀ ਦਾ ਖਹਿੜਾ ਨਹੀਂ ਛੱਡਦਾ।
ਉਹ ਪੁੱਤ, ਖਬਰਾਂ ਦੇਖਦਾ ਸੀ ਮੈਂ ਤਾਂ।
ਦੱਸ। ਉਹ ਆ ਜਾਓ ਬਾਪੂ ਜੀ, ਆ ਕੋਈ ਨਹੀਂ।
ਉਹ ਬੱਲੇ ਬੱਲੇ ਬੱਲੇ, ਓ
ਓਹੋ,
ਆਜੋ ਆਜੋ।
ਰਾਮ ਰਾਮ ਲਾਲਾ ਜੀ, ਰਾਮ ਰਾਮ।
ਆ ਰਾਮ ਰਾਮ, ਬੈਠੋ ਬੈਠੋ। ਆ ਉਹ ਠੀਕ ਠਾਕ, ਠੀਕ ਠਾਕ।
ਓ ਠੀਕ ਹੋ ਲਾਲਾ ਜੀ?
ਤੂੰ ਦੱਸ ਕਿਵੇਂ ਆ?
ਓਏ ਅੱਜ ਕਿਵੇਂ ਗੇੜਾ ਮਾਰਿਆ?
ਉਹ ਤੇਰੀ ਉਹ ਖਬਰ ਲੈਣ ਆਇਆ ਸੀ। ਆ ਬੜਾ ਚਿਰ ਹੋ ਚੱਲੇ ਸੀ, ਪਤਾ ਤਾਂ ਹੈ ਤੈਨੂੰ।
ਓ ਹਾਂ, ਦੇਖ ਲੈ ਪੁੱਤ, ਆ ਕਰਮਜੀਤ ਦੇ ਵਿਆਹ ਤੋਂ ਬਾਅਦ ਲਾਲਾ ਅੱਜ ਘਰੇ ਆਇਆ, ਨਹੀਂ ਤਾਂ ਬਾਹਰੋਂ ਬਾਹਰ ਮੁੜ ਜਾਂਦਾ ਹੁੰਦਾ।
ਹਾਂਜੀ ਬਾਪੂ ਜੀ। ਬੱਲੇ ਬਾਪੂ ਜੀ, ਫਿਰ ਤਾਂ ਕੀੜੀ ਘਰ ਨਰਾਇਣ ਵਾਲੀ ਗੱਲ ਹੋ ਗਈ।
ਓਹੋ, ਉਹ ਅਸੀਂ ਕਿੱਥੇ ਨਰਾਇਣ, ਨਰਾਇਣ ਤਾਂ ਉੱਪਰ ਵਾਲਾ, ਉਹਦੇ ਅੱਗੇ ਅਸੀਂ ਕਿੱਥੇ, ਹੈ ਕਿ ਨਹੀਂ?
ਹਾਂ, ਓਏ ਲਾਲਾ ਜੀ, ਸਾਡੇ ਲਈ ਤਾਂ ਤੁਸੀਂ ਹੋ ਨਰਾਇਣ।
ਹਾਂ, ਉਹ ਪਿਛਲੇ ਦਿਨ ਹੀ ਮੇਰੇ ਕੋਲ ਆਇਆ ਸੀ, ਉਹ ਕੰਮ ਪਿਆ ਸੀ ਤੇ ਇੱਕ ਉਹ ਹੋ ਗਿਆ, ਹੋ ਗਿਆ।
ਹਾਂ ਹਾਂ, ਉਹ ਹੋ ਗਿਆ ਕੰਮ? ਹਾਂ, ਸ਼ੁਕਰ ਹੈ, ਸ਼ੁਕਰ ਹੈ।
ਸਾਡੇ ਕੋਲੋਂ ਇਹ ਕੰਮ ਰੁਕਿਆ ਕਦੇ? ਆ ਲੈ ਆ।
ਓ ਓਏ ਲਾਲਾ ਜੀ, ਆ ਰਕਮ ਵੀ ਮੈਂ